ਸੁਖਮਨੀ ਸਾਹਿਬ। ਸਿਮਰੋ ਜਾਸ ਬਿਸੰਭਰ ਏਕੇ, ਨਾਮ ਜਪਤ ਅਗਨਤ ਅਨੇਕੇ। ਕਿਉਂ ਨਹੀਂ ਕਲੇਸ਼ ਗਏ ਸਾਡੇ? ਇਹ ਤੋਂ ਪਹਿਲੀ ਪੰਕਤੀ ਸਤਿਗੁਰਾਂ ਨੇ ਸਮਝਾਇਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਉਹ ਜਿਹੜੇ ਮਿਟਣੇ ਸੀ ਕਲੇਸ਼, ਉਹ ਬਿਸੰਬਰ ਦਾ ਜਾਪ ਕਰਕੇ ਮਿਟਣੇ ਸੀ ਭਾਈ। ਬਿਸ਼ੰਬਰ ਹੁੰਦਾ ਜਿਹਨੇ ਵਿਸ਼ਵ ਸਾਜਿਆ, ਅਕਾਲ ਪੁਰਖ ਕਹਿ ਲਈਏ, ਈਸ਼ਵਰ ਕਹਿ ਲਈਏ, ਗੌਡ ਕਹਿ ਲਈਏ, ਅੱਲਾ ਕਹਿ ਲਈਏ, ਇਹ ਸਾਰੇ ਉਹਦੇ ਨਾਂ ਭਗਤ ਗੁਰੂ ਸਾਹਿਬਾਨਾਂ ਨੇ ਗੁਣਵਾਚਕ ਨਾਂ ਰੱਖੇ ਨੇ। ਇਹਨਾਂ ਨੂੰ ਸਮਝਣ ਲਈ ਸਾਡਾ ਜੀਵਨ ਲੱਗ ਜਾਂਦਾ। ਅਸੀਂ ਤਾਂ ਬੰਦੇ ਨੂੰ ਰੱਬ ਮੰਨਣ ਲੱਗ ਗਏ ਤੇ ਫਿਰ ਕਲੇਸ਼ ਕਿਵੇਂ ਜਾਣੇ ਸੀ ਭਾਈ? ਇਹੀ ਤਾਂ ਆਪਾਂ ਗਲਤੀਆਂ ਕਰੀ ਜਾਂਦੇ। ਇਹਨੂੰ ਸਮਝਣਾ, ਵਿਚਾਰਨਾ, ਗੁਰ ਕੀ ਸੇਵਾ ਸ਼ਬਦ ਵਿਚਾਰ, ਵਿਚਾਰ ਤੋਂ ਭਾਵ ਜਦੋਂ ਗਿਆਨ ਸਾਨੂੰ ਹੋਣਾ, ਫਿਰ ਸਾਨੂੰ ਸਮਝ ਆਉਣੀ ਹੈ ਵੀ ਕਿਹਦਾ ਅਸੀਂ ਜਸ ਕਰਨਾ ਵਾ। ਸਿਮਰੋ ਜਾਸ ਬਿਸੰਬਰ ਏਕੇ ਨਾਮ ਜਪਤ, ਨਾਮ ਤਾਂ ਬਹੁਤ ਤਰ੍ਹਾਂ ਦੇ ਨੇ ਭਾਈ, ਅਨੇਕਾਂ ਤਰ੍ਹਾਂ ਦੇ ਲੋਕਾਂ ਨੇ ਵਿਧੀਆਂ ਬਣਾ ਲਈਆਂ। ਆਪਾਂ ਇਹ ਗਲਤੀ ਨਹੀਂ ਕਰਨੀ। ਆਓ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ।